ਆਈਪੀਐਸ ਸਕੂਲ ਦੇ ਵਿੱਚ ਅੱਜ ਛੋਟੇ ਛੋਟੇ ਬੱਚਿਆਂ ਦਾ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ, ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਚੀਫ ਗੈਸਟ ਪਹੁੰਚੇ ਹੋ।
ਮੈਂ ਚੀਫ ਗੈਸਟ ਨਹੀਂ ਹਾਂ, ਮੈਂ ਤਾਂ ਗੈਸਟ ਆਫ ਆਨਰ ਆਇਆ ਨਾ।
ਹਾਂਜੀ।
ਪ੍ਰੋਗਰਾਮ ਬਹੁਤ ਅੱਛਾ ਸੀ ਔਰ ਬੱਚਿਆਂ ਨੂੰ ਬਹੁਤ ਅੱਛੀ ਤਰ੍ਹਾਂ ਟੈਕਲ ਕੀਤਾ ਜਾਂਦਾ ਇੱਥੇ, ਅਤੇ ਜਿਹੜੇ ਇਹਨਾਂ ਦੇ ਪ੍ਰਿੰਸੀਪਲ ਸਾਹਿਬ ਨੇ, ਜਿਹੜਾ ਸਾਰਾ ਪੂਰਾ ਸਟਾਫ ਹੈ, ਉਹ ਬਹੁਤ ਮਿਹਨਤ ਕਰਦਾ ਔਰ ਬੱਚੇ ਤੋਂ ਬਹੁਤ ਹੀ ਸੋਹਣਾ ਕੰਮ ਲਿਆ ਇਹਨਾਂ ਨੇ। ਇੰਨੇ ਛੋਟੇ ਬੱਚੇ ਇੰਨਾ ਕੁਛ ਨਹੀਂ ਕਰ ਸਕਦੇ, ਪਰ ਬਹੁਤ ਅੱਛਾ ਪ੍ਰੋਗਰਾਮ ਸੀਗਾ।
ਕਿਆ ਲੱਗਦਾ ਜੀ ਤੁਹਾਨੂੰ ਇਹੋ ਜਿਹੇ ਫੰਕਸ਼ਨ ਜਿਹੜੇ ਆ ਹਰ ਸਕੂਲ 'ਚ ਹੋਣੇ ਚਾਹੀਦੇ ਤਾਂ ਕਿ ਬੱਚਿਆਂ ਦਾ ਟੈਲੈਂਟ ਉੱਭਰ ਕੇ ਆਉਂਦਾ ਹੈ ਜੀ?
ਹੋਣੇ ਹਾਂ, ਯੈਸ, ਹਰ ਇੱਕ ਸਕੂਲ 'ਚ ਹੋਣੇ ਚਾਹੀਦੇ ਆ ਔਰ ਕਾਫੀ ਸਕੂਲ ਕਰਵਾਉਂਦੇ ਆ, ਪਰ ਇਹ ਮਤਲਬ ਬਹੁਤ ਅੱਛੇ ਸਟੈਂਡਰਡ ਦਾ ਪ੍ਰੋਗਰਾਮ ਸੀਗਾ, ਪਰ ਹਰ ਇੱਕ ਸਕੂਲ ਨੂੰ ਕਰਾਉਣਾ ਚਾਹੀਦਾ।
ਮੈਡਮ, ਇੱਕ ਸਧਾਰਨ ਪਰਿਵਾਰ ਤੋਂ ਤੁਸੀਂ, ਜਦੋਂ ਤੁਹਾਨੂੰ ਪਦਮ ਸ਼੍ਰੀ ਅਵਾਰਡ ਮਿਲਿਆ ਤੇ ਉਸ ਤੋਂ ਬਾਅਦ ਤੁਹਾਡੀ ਲਾਈਫ 'ਚ ਕੀ ਚੇਂਜ ਆਇਆ ਜੀ?
ਕੋਈ ਚੇਂਜ ਨਹੀਂ ਆਇਆ, ਮੈਂ ਤਾਂ ਉਹੀ ਜਿਹੀ ਦੀ ਉਹੀ ਜਿਹੀ ਹਾਂ।
ਹੂੰ।
ਨੋ।
ਤੇ ਜਦੋਂ ਅਵਾਰਡ ਮਿਲਿਆ ਖੁਸ਼ੀ ਕਿੰਨੀ ਕੁ ਹੋਈ ਜੀ?
ਬਟ ਖੁਸ਼ੀ ਠੀਕ ਠੀਕ ਹੋਈ ਆ।
ਹਾਂਜੀ।
ਵੀ ਮੈਂ ਸੋਚਦੀ ਸੀ ਵੀ ਮੈਨੂੰ ਇਹ ਚੀਜ਼ਾਂ ਸੋਚਿਆ ਨਹੀਂ ਸੀ ਮੈਨੂੰ ਮਿਲੂਗਾ, ਪਰ ਕਿਸੇ ਨੇ ਮੈਨੂੰ ਜਦੋਂ ਫੋਨ ਕੀਤਾ, ਮੈਂ ਸੋਚਿਆ ਵੀ ਐਵੇਂ ਮੇਰਾ ਐਡਰੈਸ ਜਿਹਾ ਲਈ ਜਾਂਦੇ ਨੇ, ਤਾਂ ਕੋਈ ਕੇਸ ਕੂਸ ਜੀ ਅੱਜ ਕੱਲ੍ਹ ਬਹੁਤ ਚੱਲਦੇ ਹੈਗੇ ਆ।
ਹੂੰ।
ਫਿਰ ਮੈਨੂੰ ਪਤਾ ਲੱਗਿਆ, ਕਹਿੰਦੇ ਜੀ ਕਿਸੇ ਅਵਾਰਡ ਵਾਸਤੇ ਤੁਹਾਨੂੰ ਮਤਲਬ ਤੁਹਾਡੇ ਤੋਂ ਪੁੱਛਿਆ ਜਾ ਰਿਹਾ। ਫਿਰ ਮੈਂ ਕਿਹਾ, ਫਿਰ ਕਿਸੇ ਹੋਰ ਨੇ ਮੈਨੂੰ, DPRO ਨੇ ਫੋਨ ਕੀਤਾ ਕਿ ਮੈਡਮ ਦੱਸ ਦਿਓ ਇਹਨਾਂ ਨੂੰ, ਮੈਂ ਦੱਸ ਨਹੀਂ ਰਹੀ ਸੀ। ਫਿਰ ਮੈਂ ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਸੀ ਕੋਈ ਅਵਾਰਡ ਹੈ। ਮੈਂ ਸੋਚਿਆ 26 ਜਨਵਰੀ ਦਾ ਅਵਾਰਡ ਹੋਊਗਾ, ਹੋਰ ਕਿਹੜਾ ਹੋਊਗਾ।
ਹੂੰ।
ਫਿਰ ਉਹਨਾਂ ਨੇ ਜਦੋਂ ਗ੍ਰਹਿ ਮੰਤਰਾਲੇ ਤੋਂ ਮੈਨੂੰ 25 ਤਰੀਕ ਨੂੰ ਫੋਨ ਆਇਆ ਕਿ ਤੁਹਾਨੂੰ ਪਦਮ ਸ਼੍ਰੀ ਅਵਾਰਡ ਵਾਸਤੇ ਸਿਲੈਕਟ ਕੀਤਾ ਜਾ ਰਿਹਾ, ਵੀ ਤੁਹਾਨੂੰ ਬਹੁਤ ਬਹੁਤ ਵਧਾਈ, ਉਦੋਂ ਮੈਨੂੰ ਪਤਾ ਲੱਗਿਆ ਔਰ ਮੈਨੂੰ ਅੱਛਾ ਲੱਗਿਆ ਕਿ ਸਾਡੀ ਜਿਹੜੀ ਫਿਲਮ ਇੰਡਸਟਰੀ ਹੈ ਉਹਦੇ ਵਾਸਤੇ ਬਹੁਤ ਸੋਹਣਾ ਦਰਵਾਜ਼ਾ ਖੁੱਲ੍ਹਿਆ, ਕਿਉਂਕਿ ਅੱਗੇ ਕਦੇ ਕਿਸੇ ਨੂੰ ਇਹੋ ਜਿਹੇ ਅਵਾਰਡ ਵੀ ਨਹੀਂ ਦਿੱਤੇ ਅਤੇ ਕਿਸੇ ਨੂੰ ਕੋਈ ਇੱਥੋਂ ਰਿਕਮੈਂਡ ਕਰਕੇ ਵੀ ਨਹੀਂ ਤੋਰਦੇ। ਪਰ ਉਹਨਾਂ ਨੇ, ਇਕਬਾਲ ਹੋਰਾਂ ਨੇ, ਆਪਣੇ ਜਿਹੜੇ ਚੇਅਰਮੈਨ ਹੈਗੇ ਆ ਕਮਿਸ਼ਨਰ ਆਫ ਮਾਈਨੋਰਿਟੀਜ਼, ਉਹਨਾਂ ਨੇ ਮਤਲਬ ਰਿਕਮੈਂਡ ਕੀਤਾ ਸੀਗਾ ਮੈਨੂੰ, ਅਤੇ ਬਾਕੀ ਸਾਰਿਆਂ ਤੋਂ ਉਹਨਾਂ ਨੇ ਪੁੱਛਿਆ ਮੇਰੇ ਬਾਰੇ ਅਤੇ ਫਿਰ ਉਹਨਾਂ ਨੇ ਮੈਨੂੰ ਮਤਲਬ ਮੇਰਾ ਨਾਮ।
ਜੇ ਆਪਾਂ ਗੱਲ ਕਰੀਏ ਅੱਜ ਕੱਲ੍ਹ ਵੀ ਜਿਹੜੇ ਨੇ ਕੁੜੀਆਂ ਔਰ ਮੁੰਡਿਆਂ ਦੇ ਵਿੱਚ ਫਰਕ ਜਿਹੜੇ ਨੇ ਮਾਪੇ ਕਈ ਸਮਝਦੇ ਨੇ, ਲੋਕ ਸਮਝਦੇ ਨੇ, ਪਰ ਤੁਸੀਂ ਐਡਾ ਬੜਾ ਅਵਾਰਡ ਲਿਆ, ਉਹਨਾਂ ਨੂੰ ਕੀ ਨਸੀਹਤ ਦੇਣਾ ਚਾਹੋਗੇ ਤੁਸੀਂ ਆਪਣੇ ਵੱਲੋਂ ਜੀ?
ਨਹੀਂ, ਹੁਣ ਤਾਂ ਮੈਨੂੰ ਨਹੀਂ ਲੱਗਦਾ ਵੀ ਮਾਪੇ ਸਮਝਦੇ ਨੇ ਕੁੜੀਆਂ ਨੂੰ ਕੋਈ ਘੱਟ ਸਮਝਦੇ ਨੇ ਜਾਂ ਲੜਕਿਆਂ ਨੂੰ ਜ਼ਿਆਦਾ ਸਮਝਦੇ। ਹੁਣ ਤਾਂ ਸਭ ਕੁਛ ਬਰਾਬਰ ਹੋ ਗਿਆ, ਤਕਰੀਬਨ 99% ਬਰਾਬਰ ਹੋ ਗਿਆ। 1% ਕਿਤੇ ਟਾਵਾਂ ਟੋਲਾ, ਖਾਸ ਕਰ ਪੰਜਾਬ 'ਚ। ਹਾਂ, ਬਾਕੀ ਸਟੇਟਸ ਵਿੱਚ ਬਹੁਤ ਕੁਛ ਹੈਗਾ ਇਹੋ ਜਿਹਾ, ਪਰ ਆਪਣੇ ਪੰਜਾਬ 'ਚ ਨਹੀਂ ਹੈ। ਪੰਜਾਬ 'ਚ ਕੁੜੀਆਂ ਨੂੰ ਪੂਰਾ ਅਹੁਦਾ ਦਿੱਤਾ ਜਾਂਦਾ।
ਤੇ ਲਾਸਟ ਦੇ ਵਿੱਚ ਸਟੂਡੈਂਟਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ?
ਮੈਂ ਸਟੂਡੈਂਟਸ ਨੂੰ ਇਹ ਸੰਦੇਸ਼ ਦੇਵਾਂਗੀ ਵੀ ਕਿਸੇ ਵੀ ਕੰਮ ਨੂੰ ਤੁਸੀਂ ਕਰੋ, ਪਰ ਉਹਨੂੰ ਇੱਕਦਮ ਛੱਡੋ ਨਾ, ਕੰਟੀਨਿਊਸਲੀ ਕਰਦੇ ਰਹੋ। ਇਹ ਮਿਹਨਤ ਹੈ, ਵਕਤ ਦੀ ਵੈਲਿਊ ਕਰੋ। ਮੈਂ ਵਕਤ ਨੂੰ ਬਹੁਤ ਵੈਲਿਊ ਕੀਤਾ ਵੀ ਜੇ ਮੈਨੂੰ ਕਿਸੇ ਨੇ ਟਾਈਮ ਸਿਰ ਬੁਲਾਇਆ, ਟਾਈਮ ਸਿਰ ਕੰਮ ਕਰਨਾ, ਵਕਤ ਦੀ ਤੁਸੀਂ ਵੈਲਿਊ ਕਰੋਗੇ ਤਾਂ ਵਕਤ ਕਿਸੇ ਨਾ ਕਿਸੇ ਵਕਤ ਤੁਹਾਡੀ ਵੈਲਿਊ ਕਰਦਾ। ਮੈਨੂੰ ਵਕਤ ਨੇ ਇੰਨਾ ਅੱਛਾ ਮੌਕਾ ਦਿੱਤਾ ਹੈ, ਰੱਬ ਨੇ ਇੰਨਾ ਅੱਛਾ ਮੌਕਾ ਦਿੱਤਾ ਤੇ ਮੈਂ ਵੈਲਿਊ ਕੀਤਾ।
ਮੈਡਮ, ਜਿਸ ਤਰ੍ਹਾਂ ਪੰਜਾਬੀ ਅਦਾਕਾਰ ਕਾਫੀ ਰਾਜਨੀਤੀ ਦੇ ਵਿੱਚ ਆ ਚੁੱਕੇ ਨੇ, ਕੀ ਤੁਸੀਂ ਵੀ ਮੰਨਿਆ ਜਾ ਸਕਦਾ ਕਦੇ ਰਾਜਨੀਤੀ 'ਚ ਆ ਸਕਦੇ ਹੋ ਜੇ ਕੋਈ ਆਫਰ ਆਉਂਦੀ ਹੈ?
ਨਹੀਂ, ਮੈਂ ਨਹੀਂ ਚਾਹੁੰਦੀ, ਕਿਉਂਕਿ ਇਹ ਖਲਜਗਨ ਬਹੁਤ ਹੈ, ਸਿਰਦਰਦੀ ਬਹੁਤ ਹੈਗੀ ਹੈ। ਨਾਲੇ ਤੁਸੀਂ ਕਿਸੇ ਨੂੰ ਵੀ ਖੁਸ਼ ਨਹੀਂ ਕਰ ਸਕਦੇ। ਪਹਿਲਾਂ ਤਾਂ ਆਪਣੇ ਘਰਦਿਆਂ ਨੂੰ ਖੁਸ਼ ਨਹੀਂ ਕਰ ਸਕਦੇ, ਨਾ ਗੁਆਂਢੀਆਂ ਨੂੰ ਖੁਸ਼ ਨਹੀਂ ਕਰ ਸਕਦੇ, ਇੰਨੀ ਸਾਰੀ ਜਨਸੰਖਿਆ ਨੂੰ ਕੌਣ ਖੁਸ਼ ਕਰ ਸਕਦਾ? ਅਤੇ ਰਾਜਨੀਤਿਕ ਤੌਰ ਆਉਣਾ ਤਾਂ ਵੱਡੀ ਗੱਲ ਹੈ।
ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਕਾਫੀ ਜਿਹੜਾ ਡਾਊਨ ਤੇ ਅਪ ਆਇਆ ਹੈ ਜੀ, ਹੁਣ ਪੰਜਾਬੀ ਫਿਲਮ ਇੰਡਸਟਰੀ ਦਾ ਭਵਿੱਖ ਕਿਵੇਂ ਦੇਖਦੇ ਹੋ?
ਬਹੁਤ ਅੱਛਾ, ਬਹੁਤ ਬਹੁਤ ਹੀ ਅੱਛਾ ਹੈ, ਕਿਉਂਕਿ ਅੱਛੇ ਰਾਈਟਰ ਆ ਗਏ, ਅੱਛੇ ਡਾਇਰੈਕਟਰ ਆ ਗਏ, ਅੱਛੀਆਂ ਕਹਾਣੀਆਂ ਲਿਖਦੇ ਨੇ। ਮਾਡਰਨ ਮਤਲਬ ਸਾਰੇ ਸਮਾਜ ਦੀਆਂ ਹਰ ਚੀਜ਼ਾਂ ਨੂੰ ਆਪਣੇ ਨਾਲ ਦੇਖਦੇ ਨੇ ਅਤੇ ਦੇਖ ਕੇ ਉਹਨਾਂ 'ਤੇ ਸਟੋਰੀਜ਼ ਬਣਾਉਂਦੇ ਨੇ। ਪਹਿਲਾਂ ਜਿਹੜੀਆਂ ਕਹਾਣੀਆਂ ਬਣਦੀਆਂ ਸੀ, ਪਹਿਲਾਂ ਵੀ ਅੱਛਾ ਸੀਗਾ, ਸਾਡੇ ਵੇਲੇ ਤਾਂ ਉਹ ਵੀ ਅੱਛੀਆਂ ਸੀਗੀਆਂ। ਹੁਣ ਵਕਤ ਦੇ ਨਾਲ ਹਰ ਚੀਜ਼ ਬਦਲ ਗਈ ਹੈ ਅਤੇ ਹੁਣ ਸਭ ਕੁਛ ਬਦਲ ਗਿਆ ਅਤੇ ਅੱਛੀਆਂ ਸਟੋਰੀਆਂ ਬਣ।
ਕਿਸਾਨੀ ਅੰਦੋਲਨ ਨੂੰ ਕਿਸ ਤਰ੍ਹਾਂ ਦੇਖਦੇ ਹੋ? ਪਹਿਲਾਂ ਅਦਾਕਾਰ ਜਿਹੜੇ ਨਾਲ ਤੇ ਹੁਣ ਨਾਲ ਨਹੀਂ ਹੈਗੇ ਜੀ।
ਇਹ ਨਾ ਗੱਲ ਪੁੱਛੋ। ਕਿਸਾਨ ਆਪਣੀ ਥਾਂ 'ਤੇ ਹੈ, ਅਦਾਕਾਰ ਆਪਣੀ ਥਾਂ 'ਤੇ ਹੈ।
ਹਾਂਜੀ, ਤੇ ਇੱਥੇ ਇਸ ਮੁਕਾਮ ਤੱਕ ਪਹੁੰਚਣ ਲਈ ਕਿੰਨੀ ਕੁ ਔਕੜਾਂ ਦਾ ਤੁਹਾਨੂੰ ਸਾਹਮਣਾ ਕਰਨਾ ਪਿਆ?
ਗੱਲ ਇਹ ਹੈ ਕਿ ਸਾਡੇ ਵੇਲੇ ਕੋਈ ਸੁਪਨਾ ਸਪਨਾ ਤਾਂ ਹੁੰਦਾ ਨਹੀਂ ਸੀ। ਕਹਿੰਦੇ ਨੇ ਵੀ ਤੁਹਾਡਾ ਕੀ ਡਰੀਮ ਸੀਗਾ, ਪਰ ਚੱਲਦੇ ਆਏ, ਚੱਲਦੇ ਆਏ, ਤੁਰਦੇ ਆਏ, ਤੁਰਦੇ ਆਏ, ਜੋ ਕੁਛ ਰਸਤੇ 'ਚ ਮਿਲਦਾ ਗਿਆ ਉਹੀ ਲੈਂਦੇ ਆਏ ਹਾਂ। ਨਾ ਮੈਂ ਕਿਸੇ ਤੋਂ ਸਿਫਾਰਿਸ਼ ਪਾਈ ਹੈ, ਨਾ ਕਿਸੇ ਨੇ ਮੈਨੂੰ ਰਿਕਮੈਂਡ ਕੀਤਾ। ਮਤਲਬ ਐ ਮੇਰੀ ਸਿਫਾਰਿਸ਼ 'ਤੇ ਲੋਕਾਂ ਨੂੰ ਆਪਣੇ ਆਪ ਹੀ ਪਤਾ ਲੱਗ ਗਿਆ ਵੀ ਇਹ ਕੋਈ ਚੀਜ਼ ਹੈ ਜਾਂ ਇਹਨੂੰ ਇਹ ਕੁਛ ਕਰਨਾ ਚਾਹੀਦਾ ਇਹਦੇ ਲਈ ਜਾਂ ਨਹੀਂ ਕਰਨਾ ਚਾਹੀਦਾ। ਪਰ ਇਹ ਮਤਲਬ ਮੈਂ ਖੁਸ਼ਕਿਸਮਤੀ ਸਮਝਦੀ ਹਾਂ ਆਪਣੀ ਵੀ ਲੋਕਾਂ ਨੇ ਮੈਨੂੰ ਇੰਨਾ ਪਿਆਰ, ਬੇਹੱਦ ਪਿਆਰ ਦਿੱਤਾ ਔਰ ਮੈਂ ਉਹਨਾਂ ਦੀ ਰਿਣੀ ਹਾਂ, ਆਪਣੇ ਸਾਰੇ ਦਰਸ਼ਕਾਂ ਦੀ, ਸਾਰੇ ਆਪਣੇ ਪ੍ਰੇਮੀਆਂ ਜਿਹੜੇ ਮੈਨੂੰ ਪਿਆਰ ਕਰਦੇ ਨੇ। ਮੈਂ ਉਹਨਾਂ ਦਾ ਉਧਾਰ ਨਹੀਂ ਚੁਕਾ ਸਕਦੀ। ਬਹੁਤ ਖੁਸ਼ ਹਾਂ ਇਸ ਬਾਤ।
ਮੈਡਮ, ਆਈਪੀਐਸ ਸਕੂਲ ਚੋਂ ਬੱਚੇ ਪੜ੍ਹ ਕੇ ਦੇਸ਼ ਵਿਦੇਸ਼ਾਂ ਦੇ ਵਿੱਚ ਸਕੂਲ ਦਾ ਨਾਮ ਤੇ ਆਪਣੇ ਇਲਾਕੇ ਦਾ ਨਾਮ ਰੋਸ਼ਨ ਕਰ ਰਹੇ ਹੈ, ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਵੀ ਮੈਨੇਜਮੈਂਟ ਦੇ ਮੈਂਬਰ ਹੋ ਆਈਪੀਐਸ ਸਕੂਲ।
ਬਹੁਤ ਅੱਛੀ ਗੱਲ ਹੈ ਜੀ। ਇਹ ਸਕੂਲਾਂ 'ਚੋਂ ਹੀ ਬੱਚੇ ਨਿਕਲਦੇ। ਅਸੀਂ ਤਾਂ ਖੈਰ ਛੋਟੇ ਸਕੂਲਾਂ 'ਚ ਪੜ੍ਹੇ ਹੈਗੇ ਆ, ਪਰ ਇਹ ਬਹੁਤ ਅੱਛਾ ਸਕੂਲ ਹੈ। ਇੱਥੋਂ ਬਹੁਤ ਅੱਛੇ ਬੱਚੇ ਨਿਕਲੇ ਨੇ, ਆਪਣਾ ਨਾਮ ਕਰਦੇ ਨੇ ਸਕੂਲ ਦਾ। ਅਤੇ ਇਹਨਾਂ ਦੇ ਸਾਰੇ ਪ੍ਰਿੰਸੀਪਲ ਸਾਹਿਬ ਨੂੰ ਅਤੇ ਇਹਨਾਂ ਦੇ ਸਾਰੇ ਮੈਨੇਜਮੈਂਟ ਨੂੰ, ਇਹਨਾਂ ਦੇ ਟੀਚਰਸ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦੀ ਹਾਂ ਕਿ ਇੰਨੀ ਅੱਛੀ ਤਰ੍ਹਾਂ ਲਗਨ ਨਾਲ ਕੰਮ ਕਰਦੇ ਆ, ਵੀ ਹਰ ਕੰਮ ਕੁਸ਼ਲਤਾ ਨਾਲ, ਡੈਡੀਕੇਸ਼ਨ, ਡਿਵੋਸ਼ਨ ਨਾਲ ਕਰਦੇ ਆ। ਇਹ ਬਹੁਤ ਵੱਡੀ ਗੱਲ ਹੈ।
ਮੈਡਮ, ਕਲਾ ਦੇ ਖੇਤਰ ਦੀ ਗੱਲ ਕਰੀਏ ਤਾਂ ਹਮੇਸ਼ਾ ਮਰਦ ਦੇ ਆਧਾਰ 'ਤੇ ਜਿਹੜੀਆਂ ਫਿਲਮਾਂ ਬਣਾਈਆਂ ਜਾਂਦੀਆਂ, ਲੱਗਦਾ ਨਹੀਂ ਕਿ ਹੁਣ ਔਰਤਾਂ ਵੀ ਕਾਫੀ ਐਕਟਿੰਗ ਦੇ ਵਿੱਚ ਦਮਦਾਰ ਆਪਣੀ ਅਦਾ ਵਿਖੇਰ ਰਹੀਆਂ, ਵੀ ਔਰਤਾਂ ਦੇ ਬੇਸ 'ਤੇ ਵੀ ਫਿਲਮਾਂ ਬਣਨੀਆਂ ਚਾਹੀਦੀਆਂ ਮੁੱਖ ਕਰੈਕਟਰ ਲੈ ਕੇ?
ਬਣ ਰਹੀਆਂ ਔਰਤਾਂ 'ਤੇ, ਇਹ ਤਾਂ ਸੋਚੋ ਵੀ ਔਰਤਾਂ 'ਤੇ ਬਣਦੀਆਂ ਨੇ, ਬਣ ਰਹੀਆਂ ਔਰਤਾਂ ਦੇ ਵੀ ਬਥੇਰਾ ਕੁਛ ਬਣਦਾ।
ਠੀਕ, thank you ਜੀ।
Thank you.